ਆਹ ਬੱਕਰੀ ਦਾ ਨੱਕ ਨਕੌੜਾ, ਮੂੰਹ, ਕੰਨ, ਅੱਖ ਸਾਰਾ ਦੇਖੋ ਬਾਈ ਕਿਵੇਂ ਹੈ ਨਾ। ਬੱਕਰੀ ਕਿੱਡੀ ਚੰਗੀ ਆ, ਦੋ ਪੱਠਾਂ ਇਹਦੇ ਮਗਰ, ਪੂਰੇ ਟੌਪ ਕੁਆਲਿਟੀ ਦੀ, ਉੱਚੀ ਲੰਮੀ ਬਹੁਤ ਆ ਬੱਕਰੀ ਬਾਈ ਇਹ। ਮਤਲਬ ਵੀ ਇਹਦਾ ਕੱਦ ਹੋਊ 38 39 ਦੇ ਲੇਵੇ ਦਾ ਹੋਊ ਬਾਈ ਯਾਰ। ਕੰਨ, ਮੂੰਹ, ਬੱਚੇ ਬੁੱਚੇ ਬਹੁਤ ਵਧੀਆ ਕੱਢਦੀ ਹੈ। ਮੰਨ ਲਾ ਗੱਲ ਕਰ, ਇਹ ਬਚਾਈ ਬਹੁਤ ਔਖੀ ਹੈ। ਬਚਾਈ ਕਿਵੇਂ? ਇਹਦੇ ਪਸਲੀਆਂ ਵੀ ਦੀਂਹਦੀਆਂ, ਹੱਡ ਵੀ ਦੀਂਹਦੇ, ਦੁੱਧ ਵੀ ਨਹੀਂ ਲਾਇਆ ਮਾਂ ਦੀ ਧੀ ਨੇ ਐਤਕੀਂ। ਮਹੀਨੇ ਮਹੀਨੇ ਦੇ ਬੱਚੇ ਹੋ ਗਏ, ਮਸਾਂ ਹੀ ਲੋਟ ਕਰਿਆ ਸਿਸਟਮ ਇਹਦਾ। ਖੜ ਜਾ ਭੈਣ ਲੱਕ। ਇਹਦਾ ਸਿਸਟਮ ਮਸਾਂ ਹੀ ਲੋਟ ਕਰਿਆ, ਹੱਡ ਨਿਕਲ ਗਏ ਬੱਕਰੀ ਦੇ ਬਾਈ। ਮਾੜਾ ਇਦੂੰ ਮਾੜਾ ਹਾਲ ਨਹੀਂ ਹੋ ਸਕਦਾ। ਇਹ ਬੱਕਰੀ ਦਾ ਹਾਲ ਹੋਇਆ ਕਿਉਂ ਆ? ਇਹ ਬੱਕਰੀ ਨੇ ਜੇਰ ਖਾਧੀ ਸੀ ਬਾਈ। ਹੁਣ ਮੈਂ ਵਿੱਚ ਵੀਡੀਓ ਵੇਖੀ ਜਾਂਦਾ, ਕਹਿੰਦੇ ਇਹ ਤਾਂ 5 ਦਿਨਾਂ ਦੁੱਧ ਤੇ ਆ ਗਈ, ਇਹ 3 ਦਿਨਾਂ 'ਚ ਦੁੱਧ ਤੇ ਆ ਗਈ ਜੀ, ਇਹ 10 ਦਿਨਾਂ ਤੇ ਆ ਗਈ। ਇਹਨੇ ਦੁੱਧ ਨਹੀਂ ਲਾਇਆ ਮਾਂ ਦੀ ਧੀ ਨੇ। ਜਿੱਦੇ ਸੂਈ ਆ ਬਾਈ, ਜੇਰ ਖਾ ਲਈ ਇਹਨੇ। ਮੰਨ ਲਾ ਵੀ ਬੈਠੀ ਬੈਠੀ ਨਾ ਤਾਜੀ ਤਾਜੀ ਜੇਰ ਖਾਈ ਗਈ, ਨਹੀਂ ਪਤਾ ਲੱਗਿਆ। ਜਦੋਂ ਖੜ੍ਹੀ ਹੋਈ, ਥੋੜ੍ਹਾ ਗਿੱਠ ਕੁ ਦਾ ਟੋਟਾ ਪੈ ਗਿਆ ਜੇਰ ਦਾ। ਮੈਂ ਕਿਹਾ ਲੈ ਜੇਰ ਤਾਂ ਪੈ ਗਈ, ਮੈਂ ਕਿਹਾ ਯਾਰ ਥੋੜ੍ਹੀ ਪਈ ਐ। ਮੰਨ ਲਾ ਜਿੱਦੇ ਜੇਰ ਖਾਧੀ ਸੀ, ਉਹਦੇ ਇੱਕ ਦਿਨ, ਦੂਜੇ ਦਿਨ ਤੇ ਤੀਜੇ ਦਿਨ ਖੜ੍ਹ ਗਈ ਬਾਈ। ਫਿਰ ਖਾਧਾ ਕੁਛ ਵੀ ਨਹੀਂ ਖਾਧਾ ਬਾਈ, ਨਾ ਦੁੱਧ ਨਾ ਬਾਅਦ, ਬੱਚੇ ਭੁੱਖੇ ਮਰਨ, ਬੁਰਾ ਹਾਲ, ਇਨਫੈਕਸ਼ਨ ਹੋ ਗਈ ਅੰਦਰ ਇਹਦੇ, ਜ਼ਹਿਰ ਬਣ ਗਿਆ, ਬੋਤਲਾਂ ਲੱਗ, ਟੀਕੇ ਲੱਗ, ਬਾਹਲਾ ਕੁਛ ਹੋਇਆ ਬਾਈ। ਘੱਟੋ ਘੱਟ 3-4 ਹਜ਼ਾਰ ਰੁਪਈਆ ਡਾਕਟਰ ਲੈ ਗਿਆ, ਬੱਕਰੀ ਫੇਰ ਬਚੀ ਆ। ਠੀਕ ਆ। ਤੇ ਜਿਹੜੇ ਆਹ ਉਹਦੇ ਕਹਿਣ ਵਾਂਗੂ ਫੁੱਦੂ ਪੜਾਕੇ ਮਾਰਦੇ ਆ ਨਾ ਵੀ ਆ ਜੇਰ ਖਵਾਉਂਦੇ ਆ, ਐਂ ਕਰਦੇ ਆ, ਬਹੁ ਕਰਦੇ ਆ। ਆਹ ਦੇਖ ਬਾਈ, ਬੱਕਰੀ ਦਾ ਹਾਲ ਦੇਖੋ ਤੁਸੀਂ ਪਹਿਲਾਂ, ਹੱਡ ਤੇ ਬਾਈ ਪਿੰਡਾ ਹੀ ਖਰਾਬ ਹੋ ਗਿਆ। ਐਡੀ ਭੈੜੀ ਮੰਨ ਲਾ ਚੀਜ਼ ਆ ਜੇਰ, ਜੇ ਬੱਕਰੀ ਖਾ ਜੇ ਤਾਂ, ਕੋਈ ਵੀ ਦੁੱਧ ਵਾਲਾ ਪਸ਼ੂ ਖਾ ਜੇ ਯਾਰ, ਦੁੱਧ ਤੇ ਨਹੀਂ ਆਉਂਦਾ। ਜੇਰ ਖਾ ਜੇ ਬਾਈ, ਉਹ ਪਤਾ ਹੀ ਆ ਮੱਝਾਂ ਨੇ ਜੇਰਾਂ, ਜਦੋਂ ਮੱਝ ਜੇਰ ਖਾ ਜੇ ਉਹ ਵੀ ਦੁੱਧ ਤੇ ਆਉਂਦੀ, ਗਾਂ ਖਾ ਜੇ ਉਹ ਵੀ ਨਹੀਂ ਆਉਂਦੀ ਦੁੱਧ ਤੇ, ਨਾ ਅੱਗੇ ਸੂਣ ਦੀ ਮੰਨ ਲਾ ਉਹਦਾ ਸਿਸਟਮ ਹੀ ਅੰਦਰੋਂ ਘੱਟ ਜਾਂਦਾ। ਡਾਕਟਰ ਇਹ ਗੱਲ ਕਹਿੰਦੇ ਆ, ਜਿਨ੍ਹਾਂ ਦੇ ਏਡੇ ਏਡੇ ਕੋਰਸ ਕੀਤੇ ਆ ਬਾਈ, ਅੰਦਰੋਂ ਪਾੜ ਕੇ ਸਿਉਂ ਦਿੰਦੇ ਆ ਨਾ ਪਸ਼ੂ ਨੂੰ, ਉਹ ਡਾਕਟਰ ਵੀ ਕਹਿੰਦੇ ਆ ਵੀ ਜੇਰ ਨਹੀਂ ਖਾਣੀ ਚਾਹੀਦੀ ਪਸ਼ੂ ਨੂੰ, ਜੇਰ ਬਹੁਤ ਮਾੜੀ ਹੈ, ਠੀਕ ਹੈ ਕਿ ਨਹੀਂ? ਤੇ ਭਰਾਵੋ, ਆਹ ਬੱਕਰੀ ਤੁਹਾਡੇ ਸਾਹਮਣੇ ਖੜ੍ਹੀ ਹੈ, ਲੇਵਾ ਦੇਖ ਲਓ ਥਣੇ, ਦੁੱਧ ਨਹੀਂ ਲਾਹਿਆ ਬਾਈ ਇਹਨੇ ਐਤਕੀਂ ਜਮੀ, ਬਹੁਤ ਕੁਛ ਕੀਤਾ ਬਾਈ, ਦੁੱਧ ਲਾਹੇ ਨਹੀਂ ਇਹਨੂੰ, ਦੁੱਧ ਪਿਆਇਆ ਵੀ, ਕਹਿੰਦੇ ਫਿਰ ਲਾਹ ਲੂਗੀ ਨਾ। ਹਜੇ ਵੀ ਇਹਨੂੰ ਜੇਰ ਦਾ ਅਸਰ ਹੈਗਾ ਅੰਦਰ ਬਾਈ, ਮਹੀਨਾ ਹੋ ਗਿਆ ਸੂਈ ਨੂੰ, ਹਜੇ ਵੀ ਜੇਰ ਦਾ ਅਸਰ ਹੈਗਾ। ਜੇਰ ਭਰਾਵਾ ਬਹੁਤ ਮਾੜੀ ਚੀਜ਼ ਹੈ, ਕਿਸੇ ਦੇ ਮਗਰ ਨਾ ਲੱਗੋ। ਕਿਤੇ ਆਖੋਂ ਬੱਕਰੀ ਸੂ ਪਈ ਤੇ ਤੁਸੀਂ ਜੇਰ ਪਰੇ ਨਾ ਕਰੋ ਵੀ ਖਾ ਲੈਣ ਦੇ, ਕੁਛ ਨਹੀਂ ਹੁੰਦਾ, ਹਨਾ ਬਾਈ, ਬੱਕਰੀ ਮਰ ਜੂਗੀ। ਇਹ ਤਾਂ ਮੈਂ ਬਚਾ ਗਿਆ, ਮਿਹਨਤ ਕੀਤੀ ਹੈ ਬਹੁਤ ਇਹ ਤੇ, ਨਹੀਂ ਬਚਦੀ ਨਹੀਂ ਸੀ ਬਾਈ ਜੇਰ ਵਾਲੀ ਬੱਕਰੀ। ਇੱਕ ਮੇਰੀ ਪਹਿਲਾਂ ਮਰੀ ਆ, ਉਹ ਮੈਨੂੰ ਐਂ ਲੱਗਦਾ ਵੀ ਜੇਰ ਖਾਧੀ ਸੀ ਤਾਂ ਮਰੀ ਆ ਉਹ। ਇਨਫੈਕਸ਼ਨ ਹੋ ਜਾਂਦੀ ਅੰਦਰ ਬਾਈ, ਜਦੋਂ ਜੇਰ ਖਾ ਜਾਂਦੀ ਹੈ ਨਾ ਬੱਕਰੀ, ਇਨਫੈਕਸ਼ਨ ਹੋ ਜਾਂਦੀ ਹੈ ਮੰਨ ਲਾ। ਹੁਣ ਉਹ ਤਾਂ ਕਰੀ ਜਾਂਦੇ ਆ, ਜੇਰ ਖਾ ਗਈ ਸਾਡੀ ਬੱਕਰੀ, ਜੇ ਕਿਸੇ ਦੀ ਖਾਂਦੀ ਹੈ, ਕਿਸੇ 'ਚ ਕੁਛ ਹੁੰਦਾ, ਮੈਂ ਭਰ ਦੂੰ, ਐਂ ਕਰ ਦੂੰ, ਬਹੁ ਕਰ ਦੂੰ। ਬਾਈ ਮੁੜ ਕੇ ਕਿਸੇ ਨੇ ਪੱਲਾ ਨਹੀਂ ਫੜਨਾ, ਮੁੜ ਕੇ ਝੱਕੀ ਜਾਓਗੇ। ਤੇ ਆਪਦੀ ਆਪਦੀ ਸਮਝਦਾਰੀ ਨਾਲ ਕੰਮ ਟੌਪ ਨਾਲ ਵਧੀਆ ਤਰੀਕੇ ਨਾਲ ਕੰਮ ਕਰੋ ਯਾਰ, ਫੁੱਦੂ ਜਿਹਾ ਕੰਮ ਨਾ ਕਰੋ ਵੀ ਅਸੀਂ ਜੇਰ ਖਵਾਉਂਦੇ, ਅਸੀਂ ਆਹ ਖਵਾਉਂਦੇ, ਅਸੀਂ ਬੱਠਲ 'ਚ ਪਾਤੀ, ਐਂ ਕਰਤੀ। ਲੋਕ ਤੁਹਾਨੂੰ ਕੀ ਕਹਿੰਦੇ ਨੇ ਯਾਰ, ਜਦੋਂ ਜੇਰ ਪਸ਼ੂ ਖਾਂਦੇ ਹੀ ਨਹੀਂ ਗੇ। ਜੇ ਤਾਂ ਕੁੱਤਾ ਹੋਵੇ ਤਾਂ ਖਾ ਲੇ, ਮੰਨ ਲੈ ਗੱਲ ਵੀ ਮਾਸ ਖਾਂਦੇ ਆ ਤਾਂ ਯਾਰ ਠੀਕ ਹੈ, ਪਾਉਣੇ ਤਾਂ ਆਪਾਂ ਗਮਾਰੇ ਦਾ ਨਹੀਂ ਇਹਨਾਂ ਨੂੰ।
ਠੀਕ ਹੈ, ਮਾਸ ਬੱਕਰੀ ਕਿਉਂ ਖਾਊਗੀ ਬਾਈ? ਜੇਰ ਖਾ ਤਾਂ ਜਾਂਦੀ ਹੈ ਬੱਕਰੀ, ਮੰਨਦੇ ਆ ਗੱਲ ਕਰ, ਮਾੜੀ ਬਹੁਤ ਆ ਵੀ ਇਹਦੇ ਅੰਦਰ ਬਾਈ ਹਜਮ ਨਹੀਂ ਆਉਂਦੀ, ਇਨਫੈਕਸ਼ਨ ਹੀ ਹੋ ਜਾਂਦੀ ਹੈ ਸਾਰੇ। ਬੱਕਰੀ ਤੁਹਾਡੇ ਸਾਹਮਣੇ ਹਾਲ ਤੁਸੀਂ ਵੇਖ ਸਕਦੇ ਹੋ ਯਾਰ, ਇਹਦੇ ਵਿੱਚ ਕੋਈ ਝੂਠ ਨਹੀਂ, ਕੋਈ ਗੱਪ ਨਹੀਂ ਭਰਾਵੋ। ਇਹ ਤਾਂ ਮੇਰੇ ਮੰਨ ਲਾ ਵੀ 2-3 ਦਿਨ ਹੋ ਗਏ ਮੈਨੂੰ ਆ ਜੇਰ ਵਾਲੇ ਮਸਲੇ 'ਤੇ ਵੀਡੀਓ ਜਿਹੀਆਂ ਦੇਖਦੇ ਨੂੰ। ਮੈਂ ਕਿਹਾ ਆਪਣੀ ਬੱਕਰੀ ਨੇ ਜੇਰ ਖਾਧੀ, ਇੰਨੇ ਰੁਪਈਏ ਲਾ ਤੇ ਡਾਕਟਰ ਨੇ ਵੀ ਸਾਰਾ ਜ਼ੋਰ ਲਾ ਕੇ ਮਸਾਂ ਬਚਾਈ ਹੈ ਬਾਈ ਇਹ। ਵੀ ਕਹਿੰਦਾ ਮੈਂ ਬਚਾ ਦੂੰਗਾ, ਵੀ ਚੱਲ ਹੌਲੀ ਹੌਲੀ ਅਗਲੇ ਮੰਨ ਲਾ ਹਜੇ ਲਵਾਈ ਨਾ, ਕਹਿੰਦਾ ਇਹਨੂੰ 6 ਮਹੀਨੇ, ਕਿਉਂ ਬੱਕਰੀ ਲਿੱਸੀ ਹੋ ਗਈ, ਬੈਠੀ ਰਹੀ 8 ਦਿਨ, ਉੱਠੀ ਨਹੀਂ ਬਾਈ ਇਹ। 8 ਦਿਨਾਂ ਬਾਅਦ ਮਸਾਂ ਖੜੀ ਖੁੜੀ ਕਰਕੇ, ਮੰਨ ਲਾ ਊਂ ਖੜੀ ਖੁੜੀ ਤਾਂ ਰੋਜ਼ ਹੀ ਕਰ ਦਿੰਦੇ ਸੀਗੇ ਸਹਾਰਾ ਜਿਹਾ ਲਾ ਕੇ, ਤੇ ਹਜੇ ਵੀ ਬਾਈ ਇਹ ਪਹਿਲਾਂ ਤੁਰੀ ਜਾਂਦੀ ਡਿੱਗ ਪਿਆ ਕਰੇ, ਹੁਣ ਮਾੜੀ ਜਿਹੀ ਹੋਈ ਆ ਬਾਲ, ਹੁਣ ਉਹਨੂੰ ਮਹੀਨਾ ਸਵਾ ਮਹੀਨਾ ਸੂਈ ਨੂੰ ਹੋ ਗਿਆ, ਤੇ ਹੁਣ ਮਾੜੀ ਜਿਹੀ ਗੇੜੇ ਗੂੜੇ ਦੇਣ ਲੱਗੀ ਆ। 5-4 ਦਿਨਾਂ ਦੀ ਵਧੀਆ ਮੰਨ ਲਾ ਐਕਟਿਵ ਜਿਹੀ ਹੋ ਗਈ, ਪਹਿਲਾਂ ਸੁਸਤ ਜਿਹੀ ਰਹਿੰਦੀ ਸੀ। ਭਰਾਵੋ, ਬਹੁਤ ਮਾੜੀ ਹੈ, ਆਪਦਾ ਧਿਆਨ ਰੱਖਿਆ ਕਰੋ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।